ਭੈਣ ਭੈਣੀਓ, ਜੈ ਮਸੀਹ ਦੀ। ਮੈਂ ਬਿੱਲਾ ਕਲਿਆਣਪੁਰ, ਪ੍ਰੋਫਟ ਬਲਜਿੰਦਰ ਮਿਨਿਸਟਰੀ ਦੇ ਧਾਰੀਵਾਲ ਬ੍ਰਾਂਚ ਦਾ ਪ੍ਰਧਾਨ। ਸਾਰਿਆਂ ਦਾ ਇੱਥੇ ਆਉਣ ਤੇ ਸਾਰਿਆਂ ਦਾ ਸਵਾਗਤ ਕਰਦਾ ਹਾਂ। ਜਿੰਨੇ ਵੀ ਲੀਡਰ ਸਾਹਿਬਾਨ ਆਏ ਨੇ, ਮੈਂ ਉਹਨਾਂ ਨੂੰ ਜੀ ਆਇਆਂ ਆਖਦਾ ਹਾਂ ਔਰ ਸਾਰਿਆਂ ਨੂੰ ਦੇਸਾਂ ਵਿਦੇਸਾਂ ਵਿੱਚ ਵਸਦੇ ਭਾਈਚਾਰੇ ਨੂੰ, ਮਸੀਹ ਭਾਈਚਾਰੇ ਨੂੰ, ਜਿੰਨੇ ਵੀ ਰਹਿੰਦੇ ਦੁਨੀਆ ਤੱਕ ਵਸਦੇ ਨੇ, ਮੈਂ ਉਹਨਾਂ ਨੂੰ ਲੱਖ ਲੱਖ ਨਵੇਂ ਵੱਡੇ ਦਿਨ ਦੇ ਤੇ ਨਵੇਂ ਸਾਲ ਦੀ ਮੁਬਾਰਕਬਾਦ ਦਿੰਦਾ ਹਾਂ। ਧੰਨਵਾਦ।
ਜਿਹੜਾ ਅੱਜ ਪ੍ਰੋਗਰਾਮ ਕਰਾਇਆ ਗਿਆ, ਕੀ ਕਹਿਣਾ ਚਾਹੋਗੇ? ਐਡੇ ਵੱਡੇ ਪੱਧਰ ਲੋਕ ਇੱਥੇ ਪਹੁੰਚੇ ਨੇ, ਹਾਜ਼ਰੀ ਲਵਾਈ ਹੈ ਪਰਮੇਸ਼ਰ ਤੇ, ਕੀ ਕਹਿਣਾ?
ਇਹ ਪ੍ਰੋਫਟ ਬਲਜਿੰਦਰ ਮਿਨਿਸਟਰੀ ਦਾ ਇੱਕ ਨਾਮ ਆ ਜੀ। ਬਹੁਤ ਵੱਡਾ ਚਰਚ ਇਹਨਾਂ, ਤਾਜਪੁਰ ਚਰਚ ਵਾ, ਚੰਡੀਗੜ੍ਹ ਵਾ ਚਰਚ ਇੱਕ ਇਹਨਾਂ ਦਾ, ਇੱਥੇ ਵੀ ਚਰਚ ਕਰਾ ਚੱਲਦਾ ਪਿਆ ਡੇਢ ਡੇਢ ਸਾਲ ਤੋਂ ਰਣੀਏ ਧਾਰੀਵਾਲ ਵਿੱਚ। ਬਹੁਤ ਹੀ ਕਲੀਸਿਆ ਇਕੱਠੀ ਹੋਈ ਆ ਇੱਥੇ, ਬਹੁਤ ਵੱਡਾ ਅੱਜ ਇਕੱਠ ਕੀਤਾ ਗਿਆ ਵਾ। ਇੱਥੇ ਧਾਰੀਵਾਲ ਬ੍ਰਾਂਚ ਦੇ ਜਿਹੜੇ ਮੇਨ ਪਾਸਟਰ ਨੇ, ਪਾਸਟਰ ਕੇਸ਼ ਜੀ, ਬੜੇ ਹੀ ਸੁਲਝੇ ਹੋਏ ਵਧੀਆ ਪ੍ਰਚਾਰਕ ਨੇ। ਮੈਂ ਉਹਨਾਂ ਦਾ ਬਹੁਤ ਦਿਲੋਂ ਧੰਨਵਾਦੀ ਹਾਂ ਕਿ ਉਹ ਇਸ ਮਿਨਿਸਟਰੀ ਨੂੰ ਚਲਾ ਰਹੇ ਨੇ, ਇਸ ਬ੍ਰਾਂਚ ਨੂੰ ਸਹੀ ਤਰੀਕੇ ਨਾਲ ਚਲਾ ਰਹੇ ਨੇ। ਧੰਨਵਾਦ।
ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਮੈਂ ਰਣੀਏ ਤੋਂ ਰਿਸ਼ਪਾਲ ਮਸੀਹ, ਜੋ ਕਿ ਪਾਸਟਰ ਬਲਜਿੰਦਰ ਦੀ ਰਣੀਏ ਬ੍ਰਾਂਚ ਨਾਲ ਜੁੜਿਆ ਹੋਇਆ ਹਾਂ, ਜਿਹਦੀ ਅਗਵਾਈ ਪਾਸਟਰ ਰਕੇਸ਼ ਜੀ ਕਰਦੇ ਨੇ। ਇੱਥੇ ਕਲੀਸਿਆ ਦਿਨ ਬ ਦਿਨ ਵੱਧਦੀ ਜਾ ਰਹੀ ਆ। ਅੱਜ ਦੇ ਪਵਿੱਤਰ ਦਿਹਾੜੇ ਵਿੱਚ 24 ਦਸੰਬਰ ਨੂੰ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਨ ਮਨਾਇਆ ਗਿਆ। ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਕ੍ਰਿਸਮਸ ਤੇ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਹੋਣ। ਤੋਂ ਵੱਧ ਤੋਂ ਵੱਧ ਇਸ ਕਲੀਸਿਆ ਨਾਲ ਜੁੜ ਕੇ ਆਪਣੀਆਂ ਬਿਮਾਰੀਆਂ ਤੋਂ, ਆਪਣੇ ਬੰਧਨਾਂ ਤੋਂ ਛੁਟਕਾਰਾ ਪਾਉਣ, ਕਿਉਂਕਿ ਜੋ ਕੋਈ ਪ੍ਰੋਫਟ ਬਲਜਿੰਦਰ ਜੀ ਦੇ ਮੂੰਹ ਚੋਂ ਨਿਕਲਦਾ ਹੈ, ਉਹ ਸਭ ਪੂਰਾ ਹੋ ਜਾਂਦਾ ਹੈ। ਆਮੀਨ।
ਆਮੀਨ।
ਧੰਨਵਾਦ।
ਜੀ ਦੀ ਮੈਂ ਰਿੰਕੂ, ਪਿੰਡ ਰਣੀਆਂ। ਮੈਂ ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਜਿਹੜੇ ਸਾਡੇ ਬ੍ਰਾਂਚ ਵਿੱਚ ਧਾਰੀਵਾਲ ਪ੍ਰੋਫਟ ਬਲਜਿੰਦਰ ਸਿੰਘ ਦੀ ਬ੍ਰਾਂਚ ਵਿੱਚ ਅੱਜ ਆਏ ਨੇ ਤੇ ਕ੍ਰਿਸਮਸ ਸਾਡੇ ਨਾਲ ਸੈਲੀਬ੍ਰੇਟ ਕੀਤਾ ਹੈ। ਇਹਨਾਂ ਸਾਰੇ ਭੈਣ ਭਰਾਵਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਔਰ ਪਾਸਟਰ ਰਕੇਸ਼ ਜੀ ਦਾ ਵੀ ਧੰਨਵਾਦ ਕਰਦਾ ਹਾਂ ਕਿ ਜਿਹੜੇ ਸਾਨੂੰ ਨਾਲ ਲੈ ਕੇ ਚੱਲਦੇ ਨੇ ਤੇ ਸਾਡੇ ਨਾਲ ਸਹਿਯੋਗ ਦਿੰਦੇ ਨੇ ਤੇ ਅਸੀਂ ਉਹਨਾਂ ਦੇ ਨਾਲ ਸਹਿਯੋਗ ਦਿੰਦੇ ਹਾਂ। ਅਸੀਂ ਉਹਨਾਂ ਦੇ ਤਹਿ ਦਿਲੋਂ ਤੋਂ ਧੰਨਵਾਦ ਕਰਦੇ ਹਾਂ। ਸਾਰਿਆਂ ਨੂੰ ਵੱਡੇ ਦਿਨ ਦੀਆਂ ਤੇ ਨਵੇਂ ਸਾਲ ਦੀਆਂ ਮੁਬਾਰਕਾਂ।
ਯਿਸੂ ਰਾਜਿਆਂ ਦੇ ਰਾਜੇ ਦਾ ਅੱਜ ਜਨਮ ਦਿਹਾੜਾ ਏ। ਯਿਸੂ ਰਾਜਿਆਂ ਦੇ ਰਾਜੇ ਦਾ ਅੱਜ ਜਨਮ ਦਿਹਾੜਾ।
ਹਾਲੇਲੂਇਆ। ਮਾਈਕ ਖੋਲ, ਮਾਈਕ। हाथों को उठाओ, जोर से ताली दो गवाही के साथ। जल्दी गवाही लेंगे, एक दो गवाही लेंगे, जल्दी करो, गवाही लो, गवाही लो, गवाही। जो बड़ी गवाही, एक दो ले लो गवाही, बस बहुत है। एक दो गवाही ले लो, मेरे को पता लाइन लगी है, जल्दी ले लो गवाही। या वहीं से ले लो, अरे रहने दे, रहने दे, वहीं से ले ले। क्या बोल रही? वहीं से ले ले, वहीं से ले ले।
ਹਾਲੇਲੂਇਆ।
हाँ, हाँ, बोल, बोल, जल्दी कर।
ਪਾਸਟਰ ਜੀ।
ਕੋਈ ਹੈਪੀ ਕ੍ਰਿਸਮਸ ਕਰੇ, ਕੋਈ ਮੈਰੀ ਕ੍ਰਿਸਮਸ ਕਰੇ।
ਸਾਡਾ ਪਾਪ ਦੇਵੀ ਗੋਡ।
ਸੱਚ ਹੈ।
ਰਾਜੇ ਦਾ।